ਇਸ ਵੇਲੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕਾਮਰੇਡ Sitaram Yechury ਦਾ ਦੇਹਾਂਤ ਹੋ ਗਿਆ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। CPI M ਦੇ ਜਨਰਲ ਸਕੱਤਰ ਸਨ ਯੇਚੁਰੀ, ਜਿਨ੍ਹਾਂ ਦਾ ਕਿ ਦੇਹਾਂਤ ਹੋ ਗਿਆ ਹੈ। ਦੇਸ਼ ਦੀ ਸਿਆਸਤ ਦੇ ਨਾਲ ਜੁੜੀ ਹੋਈ ਇਹ ਬੇਹੱਦ ਮੰਦਭਾਗੀ ਖਬਰ ਹੈ। ਕਾਮਰੇਡ Sitaram Yechury ਦਾ ਦੇਹਾਂਤ ਹੋਇਆ ਹੈ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਦੇਸ਼ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ, ਸਿਆਸੀ ਦਿੱਗਜਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿੱਗਜਾਂ ਦੇ ਵਿੱਚ Sitaram Yechury ਦਾ ਵੀ ਜ਼ਿਕਰ ਹੁੰਦਾ ਹੈ। ਦੇਸ਼ ਦੀ ਸਿਆਸਤ ਦਾ ਇੱਕ ਵੱਡਾ ਚਿਹਰਾ, ਵੱਡਾ ਨਾਮ, ਬਹੱਤਰ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਕਿ ਆਖਰੀ ਸਾਹ ਲਏ ਨੇ। CPI M ਦੇ ਜਨਰਲ ਸਕੱਤਰ ਸਨ ਯੇਚੁਰੀ, ਬਹੱਤਰ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਦਾ ਕਿ ਦੇਹਾਂਤ ਹੋ ਗਿਆ ਹੈ। ਕਾਮਰੇਡ Sitaram Yechury ਦਾ ਦੇਹਾਂਤ ਹੋਇਆ ਹੈ, ਜੋ ਕਿ ਬਿਮਾਰ ਚੱਲ ਰਹੇ ਸਨ, ਜਿਨ੍ਹਾਂ ਦਾ ਕਿ ਲਗਾਤਾਰ ਇਲਾਜ ਵੀ ਚੱਲ ਰਿਹਾ ਸੀਗਾ, ਤੇ ਇਸ ਦੇ ਵਿਚਾਲੇ ਬੇਹੱਦ ਜੋ ਕਿ ਮੰਦਭਾਗੀ ਖਬਰ ਸਾਹਮਣੇ ਆਈ ਹੈ। ਲੰਬੀ ਬਿਮਾਰੀ ਦੇ ਦਿੱਲੀ ਦੇ AIIMS ਦੇ ਵਿੱਚ ਜਿਹੜਾ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ, ਦਿੱਲੀ ਦੇ AIIMS ਦੇ ਵਿੱਚ ਲਗਾਤਾਰ ਭਰਤੀ ਸਨ, ਤਾਂ ਇਸ ਦੇ ਵਿਚਾਲੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕਾਮਰੇਡ Sitaram Yechury ਦਾ ਦੇਹਾਂਤ ਹੋ ਗਿਆ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤੁਹਾਨੂੰ ਦੱਸ ਦਈਏ ਕਿ CPI M ਦੇ ਜਨਰਲ ਸਕੱਤਰ ਸਨ ਯੇਚੁਰੀ। ਦੇਸ਼ ਦੀ ਸਿਆਸਤ ਨਾਲ ਜੁੜੀ ਹੋਈ ਬੇਹੱਦ ਇਹ ਮੰਦਭਾਗੀ ਖਬਰ ਹੈ, ਜੋ ਕਿ ਦੇਸ਼ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਸਤਾਰਾਂ ਤੱਕ ਰਾਜ ਸਭਾ ਦਾ ਹਿੱਸਾ ਰਹੇ, ਰਾਜ ਸਭਾ ਦੇ ਮੈਂਬਰ ਰਹੇ। ਲੰਬੀ ਬਿਮਾਰੀ ਦੇ ਚੱਲਦਿਆਂ ਦਿੱਲੀ ਦੇ AIIMS ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਤਾਂ ਇੱਕ ਲੰਬਾ ਚੌੜਾ ਜਿਹੜਾ ਕਿ ਉਹਨਾਂ ਦਾ ਸਫ਼ਰ ਰਿਹਾ ਹੈ ਪਾਰਲੀਮੈਂਟ ਦੇ ਵਿੱਚ। ਤਾਂ ਉੱਥੇ ਦੇਸ਼ ਦੀ ਸਿਆਸਤ ਦੇ ਵਿੱਚ ਜਦੋਂ ਦਿੱਗਜਾਂ ਦਾ, ਸਿਆਸੀ ਦਿੱਗਜਾਂ ਦਾ ਅਸੀਂ ਜ਼ਿਕਰ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਵੀ Sitaram Yechury ਦਾ ਨਾਮ ਸਾਹਮਣੇ ਆਉਂਦਾ ਹੈ। ਉਸ ਫਹਿਰਿਸਤ ਦੇ ਵਿੱਚ, ਉਸ ਸੂਚੀ ਦੇ ਵਿੱਚ ਉਹਨਾਂ ਦਾ ਜ਼ਿਕਰ ਹੁੰਦਾ ਹੈ। ਦਰਅਸਲ ਬਿਮਾਰੀ ਦੇ ਚੱਲਦਿਆਂ ਪਿਛਲੇ ਦਿਨਾਂ ਤੋਂ ਉਹਨਾਂ ਨੂੰ ਦਿੱਲੀ ਦੇ AIIMS ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ, ਜਿੱਥੇ ਕਿ ਉਹਨਾਂ ਨੇ ਆਖਰੀ ਸਾਹ ਲਏ ਨੇ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਦੇਸ਼ ਦੀ ਸਿਆਸਤ ਨਾਲ ਜੁੜੀ ਹੋਈ ਬੇਹੱਦ ਮੰਦਭਾਗੀ ਖਬਰ, ਕਾਮਰੇਡ Sitaram Yechury ਦਾ ਦੇਹਾਂਤ ਹੋ ਗਿਆ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ, ਕਿਉਂਕਿ ਦਿੱਲੀ ਦੇ AIIMS ਦੇ ਵਿੱਚ ਉਹਨਾਂ ਦਾ ਜੋ ਕਿ ਇਲਾਜ ਚੱਲ ਰਿਹਾ ਸੀਗਾ। ਜਦੋਂ ਇੰਡੀਆ ਅਲਾਇੰਸ ਲੋਕ ਸਭਾ ਚੋਣਾਂ ਦੇ ਵਿਚਾਲੇ ਹੋਂਦ ਦੇ ਵਿੱਚ ਆਉਂਦਾ ਹੈ, ਵੱਖ-ਵੱਖ ਜੋ ਬੈਠਕਾਂ ਹੁੰਦੀਆਂ ਨੇ ਇੰਡੀਆ ਅਲਾਇੰਸ ਦੀਆਂ, ਇੰਡੀਆ ਗੱਠਜੋੜ ਦੀਆਂ, ਤਾਂ ਉਸ ਦਾ ਵੀ ਹਿੱਸਾ ਸਨ। ਵੱਖ-ਵੱਖ ਮੰਚ ਤੇ ਜੋ ਕਿ ਸਾਹਮਣੇ ਆਇਆ, ਜਦੋਂ ਵੀ ਇੰਡੀਆ ਗੱਠਜੋੜ ਨੂੰ ਲੈ ਕੇ ਪੂਰੀ ਕਵਾਇਦ ਚੱਲ ਰਹੀ ਸੀ, ਵੱਖ-ਵੱਖ ਮੰਚ ਤੋਂ ਜਿਹੜੀਆਂ ਬੈਠਕਾਂ ਹੋ ਰਹੀਆਂ ਸਨ, ਮੰਚ ਹੋ ਰਹੇ ਸਾਂਝੇ ਹੋ ਰਹੇ ਸਨ, ਸੀਟਾਂ ਨੂੰ ਲੈ ਕੇ ਫਾਰਮੂਲਾ ਤੈਅ ਕੀਤਾ ਜਾ ਰਿਹਾ ਸੀਗਾ, ਤੇ ਅਕਸਰ ਉਹ ਵੱਖ-ਵੱਖ ਮੰਚ ਤੇ ਜਿਹੜੇ ਕਿ ਇੰਡੀਆ ਅਲਾਇੰਸ ਦੇ Sitaram Yechury ਨਜ਼ਰ ਆਏ, ਕਿਉਂਕਿ ਇੱਕ ਲੰਬਾ ਉਹਨਾਂ ਦਾ ਸਿਆਸੀ ਤਜਰਬਾ ਦੇਸ਼ ਦੀ ਸਿਆਸਤ ਨੂੰ ਲੈ ਕੇ, ਤਾਂ ਇੰਡੀਆ ਅਲਾਇੰਸ ਦੇ ਵਿੱਚ ਇੱਕ ਉਹਨਾਂ ਦੀ ਵੱਡੀ ਭੂਮਿਕਾ ਰਹੀ। ਜਦੋਂ ਵੱਖ-ਵੱਖ ਮੰਚ ਤੇ ਇੱਕ ਕਵਾਇਦ ਚੱਲ ਰਹੀ ਸੀ ਗੱਠਜੋੜ ਨੂੰ ਲੈ ਕੇ, ਕਿਸ ਸੂਬੇ ਤੇ ਕਿਸ ਦੇ ਨਾਲ ਜਿਹੜਾ ਕਿ ਅਲਾਇੰਸ ਕਰਨਾ ਹੈ, ਕਿੰਨੀਆਂ ਸੀਟਾਂ ਨੂੰ ਲੈ ਕੇ ਜਿਹੜਾ ਕਿ ਫਾਰਮੂਲਾ ਤੈਅ ਕਰਨਾ, ਤੇ ਉਹ ਵੱਖ-ਵੱਖ ਮੰਚ ਤੇ ਵੀ Sitaram Yechury ਅਕਸਰ ਨਜ਼ਰ ਆਏ, ਜਦੋਂ ਕਿ ਉਸੇ ਮੰਚ ਤੇ ਮੱਲਿਕਾਰਜੁਨ ਖੜਗੇ ਵੀ ਸਨ, ਰਾਹੁਲ ਗਾਂਧੀ ਵੀ ਸਨ। Sitaram Yechury ਦੇ ਵੱਲੋਂ ਉਸ ਦੇ ਵਿੱਚ ਇੱਕ ਵੱਡੀ ਭੂਮਿਕਾ ਅਦਾ ਕੀਤੀ ਗਈ।
ਅਤੇ ਇੱਕ ਲੰਬਾ ਸਿਆਸੀ ਤਜਰਬਾ ਦੇਸ਼ ਦੀ ਸਿਆਸਤ ਦੇ ਨਾਲ ਜੁੜਿਆ ਹੋਇਆ ਉਹਨਾਂ ਦਾ। ਜਦੋਂ ਸਿਆਸੀ ਵੱਡੇ ਚਿਹਰਿਆਂ ਦੀ ਗੱਲ ਕਰਦੇ ਹਾਂ, ਵੱਡੇ ਸਿਆਸੀ ਦਿੱਗਜਾਂ ਦੀ ਗੱਲ ਕਰਦੇ ਹਾਂ, ਤਾਂ ਉਸੇ ਫਹਿਰਿਸਤ ਦੇ ਵਿੱਚ ਜ਼ਿਕਰ ਹੁੰਦਾ ਹੈ Sitaram Yechury ਦਾ, ਜਿਨ੍ਹਾਂ ਦੇ ਕਿ ਬਿਮਾਰੀ ਦੇ ਚੱਲਦਿਆਂ ਦਿੱਲੀ ਦੇ AIIMS ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀਗਾ। ਪਿਛਲੇ ਕਈ ਦਿਨਾਂ ਤੋਂ ਉਹਨਾਂ ਦਾ ਕਿ ਦਿੱਲੀ AIIMS ਦੇ ਵਿੱਚ ਇਲਾਜ ਚੱਲ ਰਿਹਾ ਸੀਗਾ ਤੇ ਇਸੇ ਦੌਰਾਨ ਉਹਨਾਂ ਨੇ ਆਖਰੀ ਸਾਹ ਲਏ ਨੇ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਕੁਝ ਸਮੇਂ ਤੋਂ ਜੋ ਕਿ ਬਿਮਾਰ ਸਨ, ਬਿਮਾਰੀ ਦੇ ਚੱਲਦਿਆਂ ਉਹਨਾਂ ਦਿੱਲੀ ਦੇ AIIMS ਦੇ ਵਿੱਚ ਭਰਤੀ ਕਰਵਾਇਆ ਸੀ ਤੇ ਉੱਥੋਂ ਹੀ ਇਹ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਰਾਜ ਸਭਾ ਦੇ ਜੋ ਕਿ ਮੈਂਬਰ ਰਹਿ ਚੁੱਕੇ ਨੇ। ਇੱਕ ਰਾਜ ਸਭਾ ਦਾ, ਪਾਰਲੀਮੈਂਟ ਦਾ ਇੱਕ ਲੰਬਾ ਸਿਆਸੀ ਤਜਰਬਾ ਉਹਨਾਂ ਦਾ, ਇੱਕ ਲੰਬੀ ਸਿਆਸੀ ਸਿਆਸੀ ਸਫ਼ਰ ਜੋ ਕਿ ਕਿਹਾ ਜਾ ਸਕਦਾ ਹੈ, ਤੇ ਉਹਨਾਂ ਦੇ ਨਾਲ ਜੁੜੀ ਹੋਈ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ Sitaram Yechury ਨੇ ਆਖਰੀ ਸਾਹ ਲਏ ਨੇ। ਦਿੱਲੀ AIIMS ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਕੁਝ ਸਮੇਂ ਤੋਂ ਬਿਮਾਰ ਸਨ ਤੇ ਬਿਮਾਰੀ ਦੇ ਚੱਲਦਿਆਂ ਉਹਨਾਂ ਨੂੰ ਦਿੱਲੀ ਦੇ AIIMS ਦੇ ਵਿੱਚ ਜੋ ਕਿ ਭਰਤੀ ਕਰਵਾਇਆ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਹੋਏ ਨੇ। ਵਿਨੇਸ਼, ਬੇਹੱਦ ਦੇਸ਼ ਦੀ ਸਿਆਸਤ ਨਾਲ ਜੁੜੀ ਹੋਈ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ Sitaram Yechury ਦਾ ਦੇਹਾਂਤ ਹੋ ਗਿਆ।
ਪਰਮਿੰਦਰ, ਆਪਣੇ ਆਪ ਵਿੱਚ ਹੀ ਇੱਕ ਮੰਦਭਾਗੀ ਖਬਰ ਹੈ, ਕਿਉਂਕਿ Sitaram Yechury ਸਿਰਫ ਇੱਕ ਖਿੱਤੇ ਦੇ ਜਾਂ ਇੱਕ ਪਾਰਟੀ ਦੇ ਲੀਡਰ ਨਹੀਂ, ਕਹਿ ਸਕਦੇ ਹਾਂ ਕਿ ਦੇਸ਼ ਦੇ ਜਿਹੜੇ ਕੱਦਾਵਰ ਲੀਡਰਾਂ ਵਿੱਚ ਉਹਨਾਂ ਦਾ ਇੱਕ ਨਾਮ ਸ਼ਾਮਿਲ ਹੁੰਦਾ ਸੀਗਾ।
ਹੂੰ
CPI (M) ਦੇ ਉਹ ਜਨਰਲ ਸੈਕਟਰੀ ਵੀ ਰਹੇ, ਯਾਨੀ ਕਿ ਜੇ CPI (M) ਦੇ ਓਵਰਆਲ ਆਪਾਂ ਪਾਰਟੀ ਸਟਰਕਚਰ ਨੂੰ ਦੇਖੀਏ ਤਾਂ ਉਹਨਾਂ ਵਿੱਚ ਸਭ ਤੋਂ ਵੱਡਾ ਹੁੰਦਾ ਅਹੁਦਾ ਜਿਹੜਾ ਜਨਰਲ ਸੈਕਟਰੀ ਦਾ, ਉਸ ਅਹੁਦੇ ਤੇ ਵੀ ਰਹੇ ਤੇ ਲੰਬਾ ਟਾਈਮ ਜਿਹੜਾ ਹੈ ਕਿ ਹਿੰਦੁਸਤਾਨ ਦੀ ਸਿਆਸਤ ਵਿੱਚ ਐਕਟਿਵ ਰਹੇ। ਜਦੋਂ ਤੋਂ ਆਪਾਂ ਕਹੀਏ ਕਿ ਅਲਾਇੰਸ ਪੋਲਿਟਿਕਸ ਸ਼ੁਰੂ ਹੋਈ ਨਾਈਨਟੀਜ਼ ਦੇ ਦਹਾਕੇ ਵਿੱਚ ਜਾਂ ਲੇਟ ਨਾਈਨਟੀਜ਼ ਦੇ ਦਹਾਕੇ ਵਿੱਚ, ਅਲਾਇੰਸ ਪੋਲਿਟਿਕਸ ਦਾ, ਗੱਠਜੋੜ ਦੀ ਸਿਆਸਤ ਦਾ ਦੌਰ ਸ਼ੁਰੂ ਹੋਇਆ, ਉਦੋਂ ਤੋਂ ਜਿਹੜੇ ਹੈ Sitaram Yechury ਕਾਫੀ ਐਕਟਿਵ ਸੀਗੇ। ਤੇ ਜੇ ਉਹਨਾਂ ਦੀ ਪਰਮਿੰਦਰ ਆਪਾਂ ਪਿਛੋਕੜ ਦੀ ਗੱਲ ਕਰੀਏ ਤੇ ਉਹ ਇੱਕ ਤੇਲੁਗੂ ਸਪੀਕਿੰਗ ਫੈਮਿਲੀ 'ਚ ਉਹਨਾਂ ਦਾ ਬਰਥ ਹੋਇਆ ਸੀ ਮਦਰਾਸ ਵਿੱਚ, ਜਿਹਨੂੰ ਅੱਜ ਕੱਲ੍ਹ ਆਪਾਂ ਚੇਨਈ ਵੀ ਕਹਿ ਦਿੰਦੇ ਹਾਂ।
ਜੀ
ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਅਪਬ੍ਰਿੰਗਿੰਗ ਹੈ ਉਹ ਜ਼ਿਆਦਾਤਰ ਹੈਦਰਾਬਾਦ ਵਿੱਚ ਹੀ ਹੋਈ ਸੀਗੀ ਤੇ ਹੈਦਰਾਬਾਦ ਵਿੱਚ ਹੀ ਉਹਨਾਂ ਨੇ ਜਿਹੜੀ ਆਪਦੀ ਟੈਂਥ ਸਟੈਂਡਰਡ ਹੈ ਸਕੂਲ ਉੱਥੇ ਕੀਤੀ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਹਾਇਰ ਐਜੂਕੇਸ਼ਨ ਕਰਦੇ ਹੋਏ ਜਿਹੜਾ ਹੈ ਐਸ ਐਫ I ਨਾਲ ਸਭ ਤੋਂ ਪਹਿਲਾਂ ਜੁੜੇ ਜੁੜੇ ਸੀ ਸ਼ੁਰੂ 'ਚ, ਐਸ ਐਫ I ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ।
ਹੂੰ ਜੀ
ਤੇ ਉਸ ਤੋਂ ਲਗਭਗ ਸਾਲ ਕੁ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਇਹ ਸੈਵਨਟੀਜ਼ ਦੇ ਦੌਰ ਦੀ ਗੱਲ ਕਰ ਰਿਹਾ ਮੈਂ ਪਰਮਿੰਦਰ, ਸਾਲ ਕੁ ਬਾਅਦ ਉਹਨਾਂ ਨੇ ਜਿਹੜਾ ਹੈ CPI (M) ਜਿੱਦੇ ਕਿ ਹੁਣ ਉਹ ਜਨਰਲ ਸੈਕਟਰੀ ਵੀ ਰਹੇ ਸੀਗੇ, ਜਿਸ ਪਾਰਟੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਦਾ ਦੇਹਾਂਤ ਹੋਇਆ ਉਹ ਪਾਰਟੀ ਨੂੰ ਜੁਆਇਨ ਕੀਤਾ ਸੀਗਾ।
ਹੂੰ
ਤੇ ਉੱਨੀ ਸੌ ਪਚੱਤਰ ਦੀ ਜਿਹੜੀ ਐਮਰਜੈਂਸੀ ਮੂਵਮੈਂਟ ਸੀਗੀ ਤੇ ਉਦੋਂ ਉਹ ਸਟੂਡੈਂਟ ਸੀਗੇ ਜੇ ਐਨ ਯੂ ਦੇ। ਜੇ ਐਨ ਯੂ ਆਪਾਂ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ ਪਰਮਿੰਦਰ ਕਿ ਜਿਹੜੀ ਲੈਫਟ ਦੀ ਪੋਲਿਟਿਕਸ ਦਾ, ਕਾਮਰੇਡਾਂ ਦੀ ਪੋਲਿਟਿਕਸ ਦਾ ਹੱਬ ਰਿਹਾ।
ਹੂੰ
ਤੇ Sitaram Yechury ਵੀ ਉੱਥੋਂ ਹੀ ਪਾਸ ਆਊਟ ਸੀ ਤੇ ਉਹ ਤੋਂ ਉਸ ਜੇ ਐਨ ਯੂ ਦੇ ਸਟੂਡੈਂਟ ਸੀਗੇ ਤੇ ਉਸ ਦੌਰਾਨ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ।
ਬਿਲਕੁਲ।
ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਐਮਰਜੈਂਸੀ ਲੱਗੀ ਸੀ, ਜਿਹੜੇ ਯੰਗ ਸਟੂਡੈਂਟ ਸੀ ਤੇ ਕਿਸ ਤਰ੍ਹਾਂ ਉਹਨਾਂ ਨੂੰ ਪ੍ਰਸ਼ਾਸਨ ਦੇ, ਸਰਕਾਰਾਂ ਦੇ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਸੀਗਾ, ਭਾਵੇਂ ਉਦੋਂ ਪ੍ਰਕਾਸ਼ ਕਰਾਤ ਹੋਣ ਜਿਹੜੇ ਜਾਂ ਪਹਿਲਾਂ ਜਨਰਲ ਸੈਕਟਰੀ ਰਹਿ ਚੁੱਕੇ ਆ, ਭਾਵੇਂ Sitaram Yechury ਹੋਣ, ਭਾਵੇਂ ਹਰਕਿਸ਼ਨ ਸਿੰਘ ਸੁਰਜੀਤ ਹੋਣ, ਤੇ ਇਹ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਹੈ ਅਰੈਸਟ ਦਾ ਜਾਂ ਸਰਕਾਰੀ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਸੀਗਾ। ਤੇ ਉਹ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ, ਉਹ ਐਸ ਐਫ ਆਈ ਦੇ ਸਭ ਤੋਂ ਪਹਿਲੇ ਐਸ ਐਫ ਆਈ ਦੇ ਪ੍ਰੈਜ਼ੀਡੈਂਟ ਵੀ ਰਹੇ ਸੀਗੇ, ਕਿ ਉਹਨਾਂ ਦੇ ਪ੍ਰੈਜ਼ੀਡੈਂਟ ਦੀ ਇਹ ਖਾਸੀਅਤ ਸੀ ਕਿ ਨਾ ਤਾਂ ਉਹ ਕੇਰਲਾ ਤੋਂ ਬਿਲੋਂਗ ਕਰਦੇ ਸੀ, ਨਾ ਉਹ ਬੰਗਾਲ ਤੋਂ ਬਿਲੋਂਗ ਕਰਦੇ ਸੀਗੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਕਿਸੇ ਦੌਰ ਵਿੱਚ ਜਿਹੜੇ ਕੇਰਲਾ ਤੇ ਬੰਗਾਲ ਲੈਫਟ ਪੋਲਿਟਿਕਸ ਦਾ ਹੱਬ ਮੰਨਿਆ ਜਾਂਦਾ ਸੀਗਾ ਤੇ S F S F I ਨੂੰ ਲੀਡ ਕਰਨ ਵਾਲੇ ਜਿਹੜੇ ਮੈਕਸਿਮਮ ਪ੍ਰਧਾਨ ਸੀ ਉਹ ਕੇਰਲਾ ਜਾਂ ਬੰਗਾਲ ਤੋਂ ਆਉਂਦੇ ਸੀ।
ਹੂੰ
ਪਰ Sitaram Yechury ਉਹ ਪ੍ਰਧਾਨ ਸੀ ਜਿਹੜੇ ਨਾ ਕੇਰਲਾ ਨੂੰ ਬਿਲੋਂਗ ਕਰਦੇ ਸੀ, ਨਾ ਉਹ ਬਿਲੋਂਗ ਬੰਗਾਲ ਨੂੰ ਬਿਲੋਂਗ ਕਰਦੇ ਸੀ, ਪਰ ਐਸ ਐਫ ਆਈ ਦੇ ਉਹ ਪ੍ਰਧਾਨ ਬਣੇ।
ਜੀ ਹੂੰ
ਤੇ ਫਿਰ ਜਿਹੜੇ ਉਹਨਾਂ ਦੇ ਜਿਹੜੇ ਸਮਕਾਲੀਨ ਪੋਲੀਟੀਸ਼ੀਅਨ ਸੀਗੇ, ਸਮਕਾਲੀਨ ਲੀਡਰ ਸੀਗੇ, ਪ੍ਰਕਾਸ਼ ਕਰਾਤ ਹੋਣ, ਸੁਨੀਲ ਮੋਇਤਰਾ ਹੋਣ, ਪੀ ਰਾਮਚੰਦਰਨ ਹੋਣ ਤੇ Sitaram Yechury ਹੋਣ, ਉਹ ਕਾਫੀ ਐਕਟਿਵ ਰਹੇ। ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਏਟੀਜ਼ ਦੇ ਦੌਰ ਵਿੱਚ ਆਪਾਂ ਗੱਲ ਕਰੀਏ ਤਾਂ ਪੋਲਿਟ ਬਿਊਰੋ ਦਾ ਗਠਨ ਹੋਇਆ। ਪਹਿਲਾਂ ਜਿਹੜੀ ਲੈਫਟ ਦੀ ਪੋਲਿਟਿਕਸ ਹੈ ਪਰਮਿੰਦਰ, ਉਹ ਪੋਲਿਟ ਬਿਊਰੋ ਦੇ ਆਸੇ-ਪਾਸੇ ਬਹੁਤ ਚੱਲਦੀ ਸੀਗੀ ਤੇ ਉਹਨਾਂ ਦੇ ਪੋਲਿਟ ਬਿਊਰੋ ਵਿੱਚ ਮੈਂਬਰ ਨੋਮੀਨੇਟ ਕੀਤੇ ਜਾਂਦੇ ਸੀਗੇ। ਤੇ ਫਿਰ ਏਟੀਜ਼ ਦੇ ਦੌਰ ਤੋਂ ਬਾਅਦ ਜੋ ਆਪਾਂ ਜਦੋਂ ਆਪਾਂ ਗੱਲ ਕਰੀਏ, ਫਿਰ ਨਾਈਨਟੀਜ਼ ਦਾ ਦੌਰ ਆ ਗਿਆ।
ਹੂੰ
ਫਿਰ ਉਦੋਂ ਜਿਹੜੀ ਹੈ ਕਿ ਹਰਕਿਸ਼ਨ ਸਿੰਘ ਸੁਰਜੀਤ, ਜਿਹੜੇ ਕਿ ਪੰਜਾਬ ਤੋਂ ਹੀ ਬਿਲੋਂਗ ਕਰਦੇ ਸੀਗੇ, ਉਹਨਾਂ ਨੇ ਲੀਡ ਕੀਤਾ ਤੇ ਮਨਮੋਹਨ ਸਿੰਘ ਦੀ ਸਰਕਾਰ ਬਣੀ, ਯੂਪੀਏ ਦੀ ਸਰਕਾਰ ਜਿਸ ਨੂੰ ਆਪਾਂ ਜਾਣਦੇ ਹਾਂ ਦੋ ਹਜ਼ਾਰ ਚਾਰ ਵਿੱਚ।
ਜੀ।
ਉਸ ਵਿੱਚ ਵੀ Sitaram Yechury ਦੀ ਕਾਫੀ ਸਟਰੋਂਗ ਭੂਮਿਕਾ ਰਹੀ ਸੀ, ਕਿਉਂਕਿ Sitaram Yechury ਉਸ ਦੌਰ ਵਿੱਚ, ਮਨਮੋਹਨ ਸਿੰਘ ਦੀ ਸਰਕਾਰ ਦੋ ਹਜ਼ਾਰ ਚਾਰ ਵਿੱਚ ਬਣੀ ਸੀ ਪਰਮਿੰਦਰ, ਲਾ ਲਓ ਅੱਜ ਤੋਂ ਵੀਹ ਸਾਲ ਪਹਿਲਾਂ, ਤੇ ਉਦੋਂ ਉਹਨਾਂ ਦੀ ਉਮਰ ਪੰਜਾਹ ਬਵੰਜਾ ਸਾਲ ਦੇ ਆਸ-ਪਾਸ ਸੀ ਤੇ ਉਹ ਕਾਫੀ ਐਕਟਿਵ ਸੀਗੇ ਪੋਲੀਟੀਕਲੀ।
ਹੂੰ
ਤੇ ਹਰਕਿਸ਼ਨ ਸਿੰਘ ਸੁਰਜੀਤ ਉਹਨਾਂ ਨਾਲ ਕਾਫੀ ਰਾਏ ਮਸ਼ਵਰਾ ਕਰਕੇ, ਕਾਫੀ ਗਾਈਡੈਂਸ ਦੇ ਨਾਲ ਜਿਹੜੀ ਉਹਨਾਂ ਦੀ ਸਿਆਸਤ ਚੱਲਦੀ ਸੀਗੀ। ਤੇ ਉਹ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਬਣੀ ਤੇ ਉਸ ਤੋਂ ਬਾਅਦ ਜਿਹੜੇ ਹੈ Sitaram Yechury ਇਲੈਕਟੋਰਲ ਬੈਟਲ ਵਿੱਚ ਵੀ ਐਕਟਿਵ ਹੋ ਗਏ ਤੇ ਜਿਹੜੀਆਂ ਅਲਾਈਅੰਸ ਪੋਲਿਟਿਕਸ ਵਿੱਚ ਉਹਨਾਂ ਦਾ ਆਪਦਾ ਆਪਣੇ ਆਪ ਵਿੱਚ ਹੀ ਇੱਕ ਜਿਹੜਾ ਮਹੱਤਵਪੂਰਨ ਭੂਮਿਕਾ ਲੱਗ ਗਈ। ਫਿਰ ਉਹਨਾਂ ਨੂੰ ਬੰਗਾਲ ਤੋਂ ਫਸਟ ਟਾਈਮ ਜਿਹੜਾ ਰਾਜ ਸਭਾ ਭੇਜਿਆ ਗਿਆ ਸੀ ਦੋ ਹਜ਼ਾਰ ਪੰਜ ਦੇ ਵਿੱਚ, ਕਿਉਂਕਿ ਦੋ ਹਜ਼ਾਰ ਪੰਜ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਮਨਮੋਹਨ ਸਿੰਘ ਦੀ ਸਰਕਾਰ ਬਣੀ ਸੀ ਲੈਫਟ ਦੀ ਹੈਲਪ ਨਾਲ, ਤੇ ਉਹਨਾਂ ਨੂੰ ਬੰਗਾਲ ਤੋਂ ਭੇਜਿਆ ਸੀਗਾ।
ਜੀ
ਤੇ ਉਸ ਤੋਂ ਬਾਅਦ ਜਿਹੜੇ ਹੈ ਕਿ ਲਗਾਤਾਰ Sitaram Yechury ਕਿਸੇ ਨਾ ਕਿਸੇ ਸਿਆਸਤ ਦੇ ਕੇਂਦਰ ਬਿੰਦੂ ਵਿੱਚ ਰਹੇ। ਜਿਹੜੀ ਮਨਮੋਹਨ ਸਿੰਘ ਸਰਕਾਰ ਤੋਂ ਜਦੋਂ ਕਾਮਰੇਡਾਂ ਨੇ ਸਮਰਥਨ ਵਾਪਸ ਲਿਆ ਸੀਗਾ ਨਿਊਕਲੀਅਰ ਡੀਲ ਤੇ, ਉਹਦੇ ਵਿੱਚ ਵੀ Sitaram Yechury ਦਾ ਬਹੁਤ ਵੱਡਾ ਰੋਲ ਸੀਗਾ।
ਹੂੰ।